ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਨ੍ਹਾਂ ਦੀ ਕਮਾਈ ਦੇ ਵਿੱਚ ਵਾਧਾ ਨਹੀਂ ਹੁੰਦਾ, ਭਾਵ ਕਿ ਬਰਕਤ ਨਹੀਂ ਰਹਿੰਦੀ, ਤਾਂ ਉਹ ਆਪਣੇ ਘਰ ਦੇ ਵਿੱਚ ਬਰਕਤ ਦੇ ਲਈ ਕਿੰਨਾ ਕੁਝ ਕਰਦੇ ਹਨ। ਕਈ ਲੋਕ ਤਾਂ ਆਪਣੇ ਘਰ ਦੇ ਵਿੱਚ ਬਰਕਤ ਦੇ ਲਈ, ਕਮਾਈ ਦੇ ਵਿੱਚ ਵਾਧੇ ਦੇ ਲਈ ਕਈ ਤਰ੍ਹਾਂ ਦੇ ਟੂਣੇ ਟੋਟਕੇ ਉਪਾਅ ਵੀ ਕਰਦੇ ਹਨ। ਤੇ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਸਾਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦੱਸਿਆ ਹੈ ਕਿ ਆਪਣੇ ਘਰ ਦੀ ਬਰਕਤ ਦੇ ਲਈ ਉਹ ਕਿਹੜਾ ਤਰੀਕਾ ਹੈ, ਉਹ ਕਿਹੜਾ ਤਰੀਕਾ ਹੈ, ਉਹ ਕਿਹੜੀ ਜੁਗਤ ਹੈ ਜੋ ਅਪਣਾਉਂਦੇ ਹਾਂ ਤਾਂ ਸਾਡੇ ਘਰ ਦੇ ਵਿੱਚ ਸਾਰੀਆਂ ਹੀ ਸੁੱਖ ਸਹੂਲਤਾਂ ਅਤੇ ਬਰਕਤ ਆਉਂਦੀ ਹੈ। ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਮਨੁੱਖ ਆਪਣੇ ਰਿਜ਼ਕ ਦੇ ਵਿੱਚੋਂ ਗੁਰੂ ਘਰ ਦੇ ਲੰਗਰਾਂ ਦੇ ਲਈ ਦਸਵੰਧ ਕੱਢਦੇ ਹਨ, ਸਮਝੋ ਉਹਨਾਂ ਨੇ ਆਪਣੇ ਘਰ ਦੀ ਗਰੀਬੀ, ਦੁੱਖ, ਦਲਿੱਦਰ ਬਾਹਰ ਕੱਢ ਦਿੱਤੇ। ਇਹ ਬਚਨ ਮੇਰੇ ਸੱਤਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਮੇਰੇ ਸੱਤਵੇਂ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਇੱਕ ਵਾਰ ਪਾਤਸ਼ਾਹ ਜੀ ਇਸੇ ਤਰ੍ਹਾਂ ਬਚਨ ਕਰਦੇ ਪਏ ਸਨ ਕਿ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢੋ, ਗੁਰੂ ਕੇ ਲੰਗਰਾਂ ਦੇ ਵਿੱਚ ਆਪਣਾ ਹਿੱਸਾ ਪਾਇਆ ਕਰੋ। ਤਾਂ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਸਿੱਖ ਨੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਤੁਸੀਂ ਕਹਿੰਦੇ ਹੋ ਕਿ ਆਪਣੀ ਕਿਰਤ ਕਮਾਈ ਦਾ ਦਸਵੰਧ ਕੱਢੋ, ਪਰ ਮੇਰੀ ਤਾਂ ਕਮਾਈ ਵੀ ਬਹੁਤ ਥੋੜ੍ਹੀ ਹੈ। ਜਿੰਨੀ ਮੇਰੀ ਕਮਾਈ ਹੈ ਉਸ ਨਾਲ ਤਾਂ ਮੇਰਾ ਗੁਜ਼ਾਰਾ ਮਸਾਂ ਹੀ ਹੁੰਦਾ ਹੈ। ਮੈਂ ਦਸਵੰਧ ਕਿਵੇਂ ਕੱਢਾਂ? ਮੈਂ ਕਿਵੇਂ ਆਪਣਾ ਦਾਨ ਪੁੰਨ ਕਰਾਂ? ਮੈਂ ਥੋੜ੍ਹੀ ਜਿਹੀ ਮਾਇਆ ਦੇ ਵਿੱਚੋਂ ਕਿਵੇਂ ਕੁਝ ਦਾਨ ਕਰ ਸਕਾਂ? ਤਾਂ ਕਹਿੰਦੇ ਪਾਤਸ਼ਾਹ ਜੀ ਨੇ ਫਿਰ ਅੱਗੋਂ ਕਿਹਾ ਕਿ ਸਿੱਖਾ, ਤੂੰ ਦਿਨ ਦੇ ਵਿੱਚ ਕਿੰਨੀਆਂ ਰੋਟੀਆਂ ਖਾਂਦਾ ਹੈ? ਕਹਿੰਦੇ ਕਿ ਉਹ ਸਿੱਖ ਕਹਿਣ ਲੱਗਿਆ, ਪਾਤਸ਼ਾਹ ਜੀ, ਮੈਂ ਚਾਰ ਰੋਟੀਆਂ ਖਾਂਦਾ ਹਾਂ, ਦੋ ਸਵੇਰੇ ਤੇ ਦੋ ਸ਼ਾਮ ਨੂੰ। ਤੇ ਕਹਿੰਦੇ ਪਾਤਸ਼ਾਹ ਜੀ ਫਿਰ ਕਹਿਣ ਲੱਗੇ ਕਿ ਕੱਲ੍ਹ ਤੋਂ ਤੂੰ ਤਿੰਨ ਰੋਟੀਆਂ ਖਾਣੀਆਂ ਸ਼ੁਰੂ ਕਰ ਦੇ, ਉਹ ਇੱਕ ਰੋਟੀ ਤੂੰ ਸੇਵਾ ਦੇ ਵਿੱਚ ਲਗਾਉਣੀ ਸ਼ੁਰੂ ਕਰ ਦੇ। ਜਿਹੜੀ ਇੱਕ ਰੋਟੀ ਤੇਰੇ ਘਰੋਂ ਬਚ ਜਾਣੀ ਹੈ, ਰੋਟੀ ਦਾ ਆਟਾ ਹਰ ਰੋਜ਼ ਕੱਢ ਕੇ ਇੱਕ ਬਰਤਨ ਦੇ ਵਿੱਚ ਪਾ ਦਿਆ ਕਰੀਂ। ਜਦੋਂ ਇਕੱਠਾ ਹੋ ਜਾਵੇ ਤਾਂ ਉਹ ਆਟਾ ਤੂੰ ਗੁਰੂ ਕੇ ਲੰਗਰਾਂ ਦੇ ਵਿੱਚ ਪਾਇਆ ਕਰੀਂ, ਉਹ ਦਸਵੰਧ ਪ੍ਰਵਾਨ ਹੋ ਜਾਵੇਗਾ, ਤੇਰਾ ਉਹ ਲੇਖੇ ਲੱਗ ਜਾਵੇਗਾ। ਕਹਿੰਦੇ ਕਿ ਉਹ ਸਿੱਖ ਕਹਿਣ ਲੱਗਾ ਕਿ ਪਾਤਸ਼ਾਹ, ਇੱਕ ਰੋਟੀ ਦੇ ਨਾਲ ਕੀ ਹੋਵੇਗਾ? ਤੇ ਕਹਿੰਦੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਤੇਰੀ ਇੱਕ ਰੋਟੀ ਸੇਵਾ ਦੇ ਵਿੱਚ ਲਗਾਉਣ ਦੇ ਨਾਲ ਤੂੰ ਹਜ਼ਾਰਾਂ ਰੋਟੀਆਂ ਦੀ ਸੇਵਾ ਕਰਨ ਵਾਲਾ ਬਣ ਜਾਵੇਂਗਾ। ਇਹ ਗੱਲ ਸੁਣ ਕੇ ਉਹ ਸਿੱਖ ਖੜ੍ਹਾ ਹੋਇਆ ਕਿ ਪਾਤਸ਼ਾਹ ਜੀ, ਇਹ ਦੋ ਵੇਲੇ ਰੋਟੀ ਖਾਂਦਾ ਹੈ, ਇਸ ਦੇ ਵਿੱਚੋਂ ਇੱਕ ਰੋਟੀ ਕੱਢ ਲਵੇਗਾ, ਪਰ ਪਾਤਸ਼ਾਹ ਮੇਰੀ ਤਾਂ ਕਮਾਈ ਇੰਨੀ ਥੋੜ੍ਹੀ ਹੈ ਕਿ ਕਿਸੇ ਟਾਈਮ ਮੈਨੂੰ ਰੋਟੀ ਮਿਲਦੀ ਹੈ ਤੇ ਕਿਸੇ ਟਾਈਮ ਮੈਨੂੰ ਰਜਵੀਂ ਰੋਟੀ ਵੀ ਨਹੀਂ ਮਿਲਦੀ, ਕਿਸ ਤਰ੍ਹਾਂ ਮੈਂ ਆਪਣੀ ਕਮਾਈ ਦਾ ਦਸਵੰਧ ਲੇਖੇ ਲਾਵਾਂ? ਤਾਂ ਕਹਿੰਦੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਸਿੱਖਾ, ਤੇਰੀ ਪਤਨੀ ਤੇਰੇ ਨਾਲ ਆਈ ਹੈ? ਤਾਂ ਉਹਨੇ ਕਿਹਾ ਹਾਂਜੀ। ਕਹਿੰਦੇ ਕਿ ਬੁਲਾਓ। ਕਹਿੰਦੇ ਜਦੋਂ ਉਹ ਸਿੱਖ ਦੀ ਪਤਨੀ ਸਿੰਘਣੀ ਗੁਰੂ ਸਾਹਿਬ ਜੀ ਦੇ ਸਾਹਮਣੇ ਆਈ ਤਾਂ ਪਾਤਸ਼ਾਹ ਜੀ ਨੇ ਕਿਹਾ, ਧੀਏ, ਜਦੋਂ ਤੂੰ ਰੋਟੀ ਬਣਾਉਂਦੀ ਹੈ, ਉਹ ਰੋਟੀ ਬਣਾਉਣ ਲੱਗਿਆਂ ਆਟੇ ਦੇ ਵਿੱਚੋਂ ਇੱਕ ਚੂੰਡੀ ਆਟੇ ਦੀ ਕੱਢ ਕੇ ਬਰਤਨ ਦੇ ਵਿੱਚ ਪਾ ਦਿਆ ਕਰੀਂ। ਇੱਕ ਚੁਟਕੀ ਆਟੇ ਦੀ ਜਦੋਂ ਕੋਈ ਦੋ ਚਾਰ ਰੋਟੀਆਂ ਜਿੰਨਾ ਆਟਾ ਹੋ ਜਾਵੇ ਤਾਂ ਉਹ ਆਟਾ ਤੁਸੀਂ ਗੁਰੂ ਕੇ ਲੰਗਰਾਂ ਦੇ ਵਿੱਚ ਪਾ ਦੇਣਾ। ਤੁਹਾਡੀ ਇੰਨੀ ਕੁ ਸੇਵਾ ਹੀ ਗੁਰੂ ਸਾਹਿਬ ਜੀ ਦੇ ਘਰ ਦੇ ਵਿੱਚ ਪ੍ਰਵਾਨ ਹੋ ਜਾਵੇਗੀ। ਕਹਿੰਦੇ ਉਹ ਸਿੱਖ ਕਹਿਣ ਲੱਗਾ, ਪਾਤਸ਼ਾਹ ਜੀ, ਇੱਕ ਚੁੰਡੀ ਆਟੇ ਦੀ ਉਹ ਦਸਵੰਧ ਕਿੱਦਾਂ ਲੇਖੇ ਲੱਗ ਜਾਵੇਗਾ, ਸਾਡਾ ਭਲਾ ਕਿੱਦਾਂ ਹੋਵੇਗਾ? ਕਹਿੰਦੇ ਉਸ ਵਕਤ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਉਹਨਾਂ ਦੇ ਕੋਲ ਬੜੀ ਥੋੜ੍ਹੀ ਜਿਹੀ ਜ਼ਮੀਨ ਸੀ, ਜਿਹਦੇ ਵਿੱਚ ਉਹ ਆਪਣੇ ਲਈ ਅਨਾਜ ਕੱਢਦੇ ਸੀ ਤੇ ਉਸੇ ਹੀ ਅਨਾਜ ਦੇ ਨਾਲ ਕਹਿੰਦੇ ਕਿ ਉਹ ਪੂਰਾ ਸਾਲ ਗੁਜ਼ਾਰਾ ਕਰਦੇ ਸੀ। ਉਹ ਥੋੜ੍ਹੀ ਜਿਹੀ ਜ਼ਮੀਨ ਦੇ ਵਿੱਚ ਬੜੀ ਥੋੜ੍ਹੀ ਖੇਤੀ ਹੁੰਦੀ ਸੀ ਤੇ ਥੋੜ੍ਹਾ ਜਿਹਾ ਅਨਾਜ ਨਿਕਲਦਾ ਸੀ। ਇਸ ਕਰਕੇ ਇੱਕ ਵਕਤ ਦੀ ਰੋਟੀ ਹੀ ਉਹ ਪਤੀ ਪਤਨੀ ਨੂੰ ਮਿਲਦੀ ਸੀ। ਕਹਿੰਦੇ ਉਹਨਾਂ ਦੇ ਘਰ ਇੱਕ ਦਰਖਤ ਸੀ ਤੇ ਦਰਖਤ ਤੇ ਇੱਕ ਚਿੜੀ ਤੇ ਚਿੜਾ ਰਹਿੰਦੇ ਸਨ। ਕਹਿੰਦੇ ਉਹ ਚਿੜੀ ਤੇ ਚਿੜਾ ਹਰ ਰੋਜ਼ ਪਤੀ ਪਤਨੀ ਨੂੰ ਦੇਖਦੇ। ਕਹਿੰਦੇ ਇੱਕ ਦਿਨ ਚਿੜੀ ਤੇ ਚਿੜੇ ਨੇ ਆਪਸ ਦੇ ਵਿੱਚ ਸਲਾਹ ਕੀਤੀ, ਇਹਨਾਂ ਨੂੰ ਤਾਂ ਗਿਆਨ ਨਹੀਂ ਕਿ ਇਹਨਾਂ ਦਾ ਭਲਾ ਕਿੰਜ ਹੋਣਾ, ਪਰ ਆਪਾਂ ਨੂੰ ਤਾਂ ਪਤਾ ਹੈ, ਆਪਾਂ ਇਹਨਾਂ ਦੇ ਘਰ ਦਾ ਅੰਨ ਖਾਂਦੇ ਹਾਂ, ਇਸ ਕਰਕੇ ਸਾਨੂੰ ਇਹਨਾਂ ਬਾਰੇ ਕੁਝ ਸੋਚਣਾ ਚਾਹੀਦਾ ਹੈ। ਕਹਿੰਦੇ ਦੋਵਾਂ ਨੇ ਸਲਾਹ ਕੀਤੀ ਤੇ ਆਪਾਂ ਜਦੋਂ ਇਹ ਆਟਾ ਪੀਸਣ ਦੇ ਲਈ ਦਾਣੇ ਧੁੱਪੇ ਸੁੱਕਣੇ ਪਾਉਂਦੇ ਹਨ ਤਾਂ ਇਹਨਾਂ ਦੇ ਘਰ ਦੇ ਵਿੱਚੋਂ ਆਪਾਂ ਅਨਾਜ ਲਿਜਾ ਕੇ ਗੁਰੂ ਕੇ ਲੰਗਰਾਂ ਦੇ ਵਿੱਚ ਪਾ ਦਿਆ ਕਰਾਂਗੇ। ਚਿੜੀ ਤੇ ਚਿੜੇ ਨੇ ਦੋ ਦਾਣੇ ਆਪਣੀ ਚੁੰਝ ਦੇ ਵਿੱਚ ਪਾਉਣੇ ਅਤੇ ਗੁਰੂ ਕੇ ਲੰਗਰਾਂ ਦੇ ਵਿੱਚ ਜਾ ਕੇ ਪਾਉਣੇ ਸ਼ੁਰੂ ਕਰ ਦਿੱਤੇ। ਜਿਵੇਂ ਜਿਵੇਂ ਉਹ ਸਿੱਖ ਦੇ ਘਰ ਦੇ ਚਾਰ ਦਾਣੇ ਗੁਰੂ ਕੇ ਲੰਗਰਾਂ ਦੇ ਵਿੱਚ ਪੈਣ ਲੱਗੇ ਤਾਂ ਇਹਨਾਂ ਦੇ ਦਿਨ ਬਦਲਣੇ ਸ਼ੁਰੂ ਹੋ ਗਏ। ਪਾਤਸ਼ਾਹ ਜੀ ਦੀ ਇੰਨੀ ਕਿਰਪਾ ਹੋਈ ਕਿ ਉਹ ਥੋੜ੍ਹੀ ਜਿਹੀ ਜ਼ਮੀਨ ਦੇ ਵਿੱਚ ਇਹਨਾਂ ਦੀ ਬਹੁਤ ਸੋਹਣੀ ਖੇਤੀ ਹੋਣ ਲੱਗੀ, ਬਹੁਤ ਅਨਾਜ ਪੈਦਾ ਹੋਣ ਲੱਗਾ, ਇਹਨਾਂ ਦੇ ਘਰ ਦੇ ਵਿੱਚ ਬਰਕਤ ਰਹਿਣ ਲੱਗੀ। ਹੌਲੀ ਹੌਲੀ ਇਹਨਾਂ ਦੀ ਕਮਾਈ ਦੇ ਵਿੱਚ ਵਾਧਾ ਹੋਣ ਲੱਗਾ। ਕਾਰੋਬਾਰ ਦੇ ਵਿੱਚ ਇੰਨਾ ਵਾਧਾ ਹੋ ਗਿਆ ਕਿ ਉਹ ਝੌਂਪੜੀ ਤੋਂ ਕੋਠੀਆਂ ਵਾਲੇ ਬਣ ਗਏ। ਜਦੋਂ ਉਹਨਾਂ ਦੇ ਕੋਠੀਆਂ ਬਣ ਗਈਆਂ ਤੇ ਦਰਖਤ ਉਹ ਦਰਖਤ ਸੀ ਜਿਹੜਾ ਵਿਚਾਲੇ ਆਉਂਦਾ ਸੀ ਉਹਨਾਂ ਦੇ ਘਰ ਦੇ ਵਿੱਚ, ਜਿਸ ਦਰਖਤ ਤੇ ਉਹ ਚਿੜਾ ਚਿੜੀ ਰਹਿੰਦੇ ਸਨ, ਇਹਨਾਂ ਨੇ ਉਹ ਦਰਖਤ ਆਪਣੇ ਘਰ ਦੇ ਵਿੱਚੋਂ ਕਟਵਾ ਦਿੱਤਾ। ਜਦੋਂ ਦਰਖਤ ਕਟਵਾ ਦਿੱਤਾ ਤੇ ਉਹ ਚਿੜਾ ਤੇ ਚਿੜੀ ਆਪਣੇ ਰਹਿਣ ਦੇ ਲਈ ਕਿਸੇ ਹੋਰ ਥਾਂ ਤੇ ਚਲੇ ਗਏ। ਉਹ ਚਿੜਾ ਤੇ ਚਿੜੀ ਇਹਨਾਂ ਦੇ ਘਰ ਚੋਂ ਨਿਕਲ ਗਏ। ਕਹਿੰਦੇ ਹੁਣ ਇਹਨਾਂ ਦੇ ਦਿਨ ਬਦਲ ਗਏ ਸੀ। ਪਰਮਾਤਮਾ ਨੇ ਬੜੀ ਸੋਹਣੀ ਇਹਨਾਂ ਦੀ ਸੁਣੀ ਸੀ। ਪਰ ਜਦੋਂ ਹੀ ਚਿੜੀ ਚਿੜਾ ਇਹਨਾਂ ਦੇ ਘਰੋਂ ਨਿਕਲ ਗਏ ਤੇ ਇਹਨਾਂ ਦੇ ਘਰ ਦਾ ਦਸਵੰਧ ਗੁਰੂ ਘਰੇ ਜਾਣਾ ਬੰਦ ਹੋ ਗਿਆ। ਇਹਨਾਂ ਦੇ ਦਿਨ ਫਿਰ ਤੋਂ ਮਾੜੇ ਆਉਣੇ ਸ਼ੁਰੂ ਹੋ ਗਏ, ਘਾਟਾ ਪੈਣਾ ਸ਼ੁਰੂ ਹੋ ਗਿਆ, ਦੁੱਖ ਤਕਲੀਫਾਂ, ਰੋਗ ਦਲਿੱਦਰ ਆਉਣੇ ਸ਼ੁਰੂ ਹੋ ਗਏ। ਸੰਗਤ ਜੀ, ਇਹ ਸਾਖੀ ਸੁਣਾ ਕੇ ਪਾਤਸ਼ਾਹ ਜੀ ਨੇ ਸੰਗਤਾਂ ਦੇ ਨਾਲ ਬਚਨ ਕੀਤੇ ਕਿ ਜੇਕਰ ਚਾਰ ਦਾਣਿਆਂ ਦੇ ਨਾਲ ਉਹ ਸਿੱਖ ਤੇ ਸਿੱਖਣੀ ਦਾ ਭਲਾ ਹੋ ਸਕਦਾ ਹੈ ਤਾਂ ਫਿਰ ਤੁਹਾਡੇ ਘਰ ਦੀ ਇੱਕ ਚੁੰਡੀ ਆਟੇ ਦੇ ਨਾਲ ਤੁਹਾਡਾ ਭਲਾ ਕਿਉਂ ਨਹੀਂ ਹੋ ਸਕਦਾ?
ਗੁਰੂ ਸਾਹਿਬ ਜੀ ਨੇ ਆਪਣੀ ਕਿਰਤ ਸਾਨੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਸਿਖਾਇਆ ਹੈ। ਪਾਤਸ਼ਾਹ ਕਹਿੰਦੇ ਕਿ ਅਮੀਰ ਤਾਂ ਗਰੀਬ ਦਾ ਇੱਕ ਰੁਪਿਆ ਇੱਕ ਬਰਾਬਰ ਹੈ। ਜਿੰਨੀ ਕਿਸੇ ਦੀ ਸਮਰੱਥਾ ਹੈ, ਜਿੰਨੀ ਕਿਸੇ ਦੀ ਕਮਾਈ ਹੈ, ਉਹਨੇ ਉਸੇ ਹਿਸਾਬ ਦੇ ਨਾਲ ਹੀ ਦਸਵੰਧ ਕੱਢਣਾ ਹੈ। ਇਸ ਕਰਕੇ ਥੋੜ੍ਹਾ ਹੋਵੇ ਤੇ ਬਹੁਤਾ ਹੋਵੇ, ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢੋ, ਕਿਉਂਕਿ ਗੁਰੂ ਸਾਹਿਬ ਜੀ ਨੇ ਸਾਨੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਦਾ ਹੁਕਮ ਦਿੱਤਾ ਹੈ। ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ ਕਿ ਜਿਹੜੇ ਮਨੁੱਖ ਆਪਣੀ ਕਿਰਤ ਕਮਾਈ ਦੇ ਵਿੱਚੋਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਦੇ ਹਨ ਤਾਂ ਬਾਕੀ ਦਾ ਹਿੱਸਾ ਅੰਮ੍ਰਿਤ ਬਣ ਜਾਂਦਾ ਹੈ। ਭਾਵ ਕਿ ਸੌ ਦੇ ਵਿੱਚੋਂ ਜੇ ਆਪਾਂ ਸੌ ਕੱਢ ਦਿੱਤੇ ਤਾਂ ਬਾਕੀ ਦੇ ਨੱਬੇ ਸਾਡੇ ਲਈ ਅੰਮ੍ਰਿਤ ਬਣ ਜਾਣਗੇ। ਪਰ ਜੇਕਰ ਅਸੀਂ ਗੁਰੂ ਦਾ ਹਿੱਸਾ ਖਾ ਗਏ, ਭਾਵ ਦਸਵੰਧ ਨਹੀਂ ਕੱਢਿਆ, ਤਾਂ ਬਾਬਾ ਜੀ ਕਹਿੰਦੇ ਫਿਰ ਸਾਡੇ ਜਿਹੜੇ ਨੱਬੇ ਉਹ ਵੀ ਸਾਡੇ ਲਈ ਜ਼ਹਿਰ ਬਣ ਜਾਣਗੇ। ਇਹ ਦਸਵੇਂ ਹਿੱਸੇ ਤੇ ਸਾਡਾ ਹੱਕ ਹੀ ਨਹੀਂ ਹੈ, ਕਿਉਂਕਿ ਸਾਡੇ ਗੁਰੂ ਸਾਹਿਬ ਜੀ ਨੇ ਸਾਨੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਦਾ ਹੁਕਮ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਜੇ ਕੱਢ ਸਕਦੇ ਹੋ ਤਾਂ ਕੱਢ ਲਓ। ਹੁਕਮ ਕੀਤਾ ਹੈ ਕਿ ਕੱਢਣਾ ਜ਼ਰੂਰੀ ਹੈ, ਕੱਢਣਾ ਹੀ ਕੱਢਣਾ ਹੈ ਅਤੇ ਇਹ ਦਸਵੰਧ ਸਾਨੂੰ ਵਰਤਣਾ ਹੀ ਸਿਖਾਇਆ ਹੈ। ਪਾਤਸ਼ਾਹ ਜੀ ਨੇ ਕਿਹਾ ਕਿ ਗਰੀਬ ਦੇ ਮੂੰਹ ਨੂੰ ਗੁਰੂ ਦੀ ਗੋਲਕ ਕਿਹਾ ਗਿਆ ਹੈ। ਸੱਚੇ ਪਾਤਸ਼ਾਹ ਕਹਿੰਦੇ ਕਿ ਜਦੋਂ ਤੁਸੀਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਹੋ, ਉਹ ਦਸਵੰਧ ਨੂੰ ਤੁਸੀਂ ਗੁਰੂ ਘਰ ਲੈ ਕੇ ਆਉਣਾ। ਪਹਿਲਾਂ ਆਪਣੇ ਆਸ-ਪਾਸ ਦੇਖੋ, ਜੇ ਤੁਹਾਡੇ ਆਸ-ਪਾਸ ਕੋਈ ਲੋੜਵੰਦ ਹੈ, ਗਰੀਬ ਹੈ, ਤਾਂ ਤੁਸੀਂ ਉਸ ਦੀ ਮਦਦ ਕਰ ਸਕਦੇ ਹੋ। ਕੁਝ ਹਿੱਸਾ ਲੋੜਵੰਦ ਗਰੀਬਾਂ ਦੀ ਮਦਦ ਦੇ ਵਿੱਚ ਲਗਾ ਦਿਓ, ਕੁਝ ਹਿੱਸਾ ਗੁਰੂ ਘਰੇ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਪਾ ਦਿਓ। ਗੁਰੂ ਘਰ ਕੇ ਲੰਗਰਾਂ ਦੇ ਵਿੱਚ, ਭਾਵੇਂ ਗੁਰੂ ਦੀ ਇਮਾਰਤ ਬਣ ਰਹੀ ਹੈ, ਭਾਵੇਂ ਕੁਝ ਵੀ ਗੁਰੂ ਘਰ ਦੇ ਵਿੱਚ ਕੰਮ ਚੱਲ ਰਿਹਾ ਹੈ, ਉਹਨਾਂ ਦੇ ਵਿੱਚ ਆਪਣਾ ਦਸਵੰਧ ਲਗਾ ਦਿਓ। ਗੁਰੂ ਸਾਹਿਬ ਜੀ ਆਪੇ ਤੁਹਾਡੇ ਤੇ ਕਿਰਪਾ ਕਰਨਗੇ। ਸਾਡਾ ਕੱਢਿਆ ਹੋਇਆ ਦਸਵੰਧ ਸਾਨੂੰ ਕਈ ਗੁਣਾ ਵਾਪਸ ਹੋ ਕੇ ਆਉਂਦਾ ਹੈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਦਸਵੰਧ ਕੱਢਣਾ ਹੈ, ਪਰ ਕੱਢਣਾ ਭਾਵਨਾ ਦੇ ਨਾਲ ਹੈ, ਮਤਲਬ ਕਿ ਲੁਕੋ ਕੇ ਅਸੀਂ ਦਸਵੰਧ ਕੱਢਣਾ। ਜਿਸ ਵੀ ਇਨਸਾਨ ਦੀ ਅਸੀਂ ਲੋੜ ਪੂਰੀ ਕਰ ਰਹੇ ਹਾਂ, ਜਿਹਦੀ ਮਦਦ ਕਰਦੇ ਪਏ ਹਾਂ, ਉਹਨੂੰ ਪਤਾ ਨਾ ਲੱਗੇ ਕਿ ਉਸਦੀ ਮਦਦ ਕੀਤੀ ਹੈ। ਲੋੜਵੰਦ ਗਰੀਬ ਦੀ ਮਦਦ ਵੀ ਕਰ ਦਈਏ ਤੇ ਉਹਨੂੰ ਪਤਾ ਵੀ ਨਾ ਲੱਗੇ, ਭਾਵ ਕਿ ਆਪਣੀ ਵਾਹ ਵਾਹ ਨਹੀਂ ਕਰਵਾਉਣੀ, ਸੇਵਾ ਨਹੀਂ ਕਰਨੀ। ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਆਪਣਾ ਫਰਜ਼ ਨਿਭਾਉਣਾ ਹੈ, ਇਹ ਸੇਵਾ ਕਰਨੀ ਹੈ। ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸੇਵਾ ਕਰਨ ਦੀ ਸਮਰੱਥਾ ਬਣਾਈ ਹੈ ਤਾਂ ਮਾਲਕ ਦਾ ਸ਼ੁਕਰਾਨਾ ਕਰਕੇ ਸੇਵਾ ਕਰਨੀ ਚਾਹੀਦੀ ਹੈ। ਤੇ ਸੰਗਤ ਜੀ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।